ਜ਼ਿਲ੍ਹਾ ਮਲੇਰਕੋਟਲਾ ਦਾ ਸਭ ਤੋਂ ਵਧੀਆ ਮੰਨਿਆ ਜਾਂਦਾ ਕਸਤੂਰਬਾ ਗਾਂਧੀ ਬਾਲਿਕਾ ਸਕੂਲ ਭੋਗੀਵਾਲ ਵੀ ਹੁਣ ਵਿਵਾਦਾਂ ਦੇ ਘੇਰੇ ਵਿੱਚ ਹੈ। ਇਸ ਵਿਦਿਆਲਿਆ ਦੀ ਵਾਰਡਨ ਰਾਜਵਿੰਦਰ ਕੌਰ ਨੇ ਡਿਪਟੀ ਕਮਿਸ਼ਨਰ ਡਾਕਟਰ ਪੱਲਵੀ ਨੂੰ ਪੱਤਰ ਸੌਂਪ ਕੇ ਮੰਗ ਕੀਤੀ ਹੈ ਕਿ ਸਰਕਾਰੀ smart senior secondary school Bhogiwal ਦੇ ਪ੍ਰਿੰਸੀਪਲ, ਜੋ ਵਿਦਿਆਲਿਆ ਦਾ ਇੰਚਾਰਜ ਵੀ ਹੈ, ਨੂੰ ਉਸ ਨਾਲ ਬਦਕਲਾਮੀ ਅਤੇ ਤੰਗ ਪਰੇਸ਼ਾਨ ਕਰਨ ਤੋਂ ਰੋਕਿਆ ਜਾਵੇ। ਵਾਰਡਨ ਨੇ ਮੰਗ ਕੀਤੀ ਹੈ ਕਿ ਪ੍ਰਿੰਸੀਪਲ ਦੇ ਕਥਿਤ ਮਾੜੇ ਵਿਵਹਾਰ ਨੂੰ ਦੇਖਦੇ ਹੋਏ ਉਸ ਦੀ ਕਿਸੇ ਹੋਰ ਸਕੂਲ ਵਿੱਚ ਬਦਲੀ ਕੀਤੀ ਜਾਵੇ। ਦੂਜੇ ਪਾਸੇ ਪ੍ਰਿੰਸੀਪਲ ਨੇ ਆਪਣੇ ਆਪ ਤੇ ਲੱਗੇ ਹੋਏ ਸਾਰੇ ਦੋਸ਼ਾਂ ਨੂੰ ਬੇਬੁਨਿਆਦ ਦੱਸਿਆ ਹੈ।
ਜੀ ਮੈਡਮ, ਕੀ ਹੈ ਤੁਹਾਡਾ ਨਾਮ ਕੀ ਹੈ ਜੀ?
ਮੇਰਾ ਰਾਜਵਿੰਦਰ ਕੌਰ।
ਜੀ, ਕਿਹੜੀ ਜਗ੍ਹਾ ਤੋਂ ਆਏ ਹੋ ਜੀ?
ਮੁੰਸ਼ੀ ਲਾਈਨ ਹੋਸਟਲ ਆ ਜੀ ਉੱਥੇ ਗਰੀਬ ਬੱਚਿਆਂ ਦੇ ਲਈ, ਕਸਤੂਰਬਾ ਗਾਂਧੀ ਬਾਲਿਕਾ ਵਿਦਿਆਲਿਆ ਹੋਸਟਲ ਦੀ ਵਾਰਡਨ ਆ ਜੀ।
ਹਾਂਜੀ, ਕੀ ਕਹਿਣਾ ਚਾਹੋਗੇ, ਅੱਜ ਤੁਸੀਂ ਡੀਸੀ ਆਫਿਸ ਦੇ ਵਿੱਚ ਆਏ ਹੋ, ਕੀ ਪ੍ਰੋਬਲਮ ਆ ਗਈ ਜੀ?
ਸਰ, ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਮੇਰੇ ਕੋਲੇ ਬੇਸਹਾਰਾ ਤੇ ਅਨਾਥ ਬੱਚੀਆਂ ਰਹਿੰਦੀਆਂ ਨੇ ਗੇ ਦੋ ਸੌ ਬੱਚੀਆਂ, ਤੇ ਮੈਂ ਉਹਨਾਂ ਨੂੰ ਇਕੱਲੀ ਸਾਂਭਦੀ ਹਾਂ, ਪਰ ਉੱਥੇ ਜੋ ਪ੍ਰਿੰਸੀਪਲ ਉਹ ਬਹੁਤ ਕਰਪਟ ਆ ਤੇ ਉੱਥੇ ਸਕੂਲ ਟਾਈਮ ਤੋਂ ਬਾਅਦ ਆਉਂਦਾ ਤੇ ਸ਼ਰਾਬ ਪੀਂਦਾ। ਮੈਂ ਜਦੋਂ ਮੈਂ ਰੋਕਿਆ ਤਾਂ ਉਹਨੇ ਮੈਨੂੰ ਬਹੁਤ ਗੰਦੀਆਂ ਗਾਲਾਂ ਕੱਢੀਆਂ, ਇੱਥੋਂ ਤੱਕ ਕਿ ਮੇਰੇ ਪਤੀ ਦੇ ਸਾਹਮਣੇ ਮੇਰੇ ਪਤੀ ਨੂੰ ਬੁਲਾਇਆ ਤੇ ਇਹਨਾਂ ਨੂੰ ਕਹਿੰਦਾ ਵੀ ਇਹ ਮੈਂ ਭਜਾ ਦੇਣੀਆਂ ਪੰਜ ਕੁੜੀਆਂ, ਇਹਦੇ ਵਿਰੋਧ ਵਿੱਚ ਕਰਕੇ ਇਹਦੇ ਪੱਬ ਚੁਕਾ ਦੇਣੇ ਨੇ, ਤੇ ਮੈਂ ਤਾਂ ਕੰਨਿਆ ਸਕੂਲ ਦੇ ਵਿੱਚ ਐਡਾ ਵੱਡਾ ਕਾਂਡ ਕਰਕੇ ਆ ਗਿਆ, ਤੂੰ ਮੇਰਾ ਕੀ ਕਰ ਲੇਂਗੀ, ਮੇਰੀ ਤਾਂ ਬਹੁਤ ਉੱਤੇ ਤੱਕ ਚੱਲਦੀ ਆ, ਮੈਂ ਤੈਨੂੰ ਬਖਸ਼ਣਾ ਨਹੀਂ, ਤੇ ਨਾਲ ਮੈਨੂੰ ਭੈਣ ਦੀ ਗਾਲ ਕੱਢੀ।
ਹੂੰ ਕੀ ਨਾਮ ਕੀ ਹੈ ਜੀ ਉਹਨਾਂ ਦਾ?
ਹਰਜਿੰਦਰ ਸਿੰਘ ਆ ਜੀ।
ਇਸ ਤੋਂ ਪਹਿਲਾਂ ਵੀ ਉਹਨਾਂ ਦੀ ਕੋਈ ਗੱਲਬਾਤ ਹੋਈ ਸੀ ਸਕੂਲ ਦੀ?
ਇਸ ਤੋਂ ਪਹਿਲਾਂ ਜੀ ਉਹਨਾਂ ਨੇ ਪਹਿਲਾਂ ਤਿੰਨ ਅਕਤੂਬਰ ਨੂੰ ਮੈਂ ਇੱਕ ਟੀਚਰ ਨੂੰ ਕਹਿਤਾ ਵੀ ਤੂੰ ਟਿਊਸ਼ਨ ਦੇ ਟਾਈਮ ਆ ਜਾਇਆ ਕਰ, ਤੇ ਉਹ ਟੀਚਰ ਲੇਟ ਆਉਂਦੀ ਸੀਗੀ। ਇੰਨੀ ਗੱਲ ਤੇ ਜੀ ਮੇਰੇ ਨੌਵੀਂ ਤੋਂ ਬਾਰ੍ਹਵੀਂ ਵਾਲੇ ਬੱਚੇ ਇਕੱਠੇ ਕਰਕੇ ਇਹਨਾਂ ਨੂੰ ਕਹਿੰਦਾ ਤੁਹਾਡੀ ਵਾਰਡਨ ਮੈਂ ਭਜਾ ਦੇਣੀ ਆ, ਇਹ ਇਹ ਰੱਖਣੀ ਨਹੀਂ, ਤੁਸੀਂ ਇਹ ਤੋਂ ਡਰਨਾ ਨਹੀਂ, ਜਿਹੜੀ ਮੈਂ ਇੱਕ ਅੰਦਰ ਇੱਕ ਕੁੱਕ ਰੱਖੀ ਆ ਤੁਸੀਂ ਉਹਨੂੰ ਸਾਰੀ ਗੱਲ ਦੱਸਣੀ, ਇਹਨੂੰ ਕੋਈ ਗੱਲ ਨਹੀਂ ਦੱਸਣੀ ਹੈਗੀ, ਇਹ ਤਾਂ ਮੈਂ ਡੱਕਰ ਦੇਣੀ ਆ।
ਕੰਨਿਆ
ਤੇ ਜੇ ਤੁਸੀਂ ਸਕੂਲ ਦੇ ਵਿੱਚ ਟਿਊਸ਼ਨ ਦੇ ਟਾਈਮ ਪਾਣੀ ਪੀਣ ਆਈਆਂ ਜਾਂ ਕਿਸੇ ਮੈਡਮ ਤੋਂ ਕੋਈ ਪੁੱਛਣ ਆਈ, ਤੁਹਾਡੀਆਂ ਲੱਤਾਂ ਤੋੜੂੰਗਾ, ਤੁਹਾਡੇ ਮੂੰਹ ਮੋੜੂੰਗਾ।
ਕੰਨਿਆ ਮਹਾਂਵਿਦਿਆਲਾ ਕੰਨਿਆ ਮਹਾਂਵਿਦਿਆਲਾ ਵਾਲਾ ਜਿਹੜੀ ਅੰਦਰ ਕੋਲ ਭੈਣ ਜੀ।
ਹਾਂਜੀ ਹਾਂਜੀ ਤੇ ਇਹਦਾ ਜੀ ਮੇਰੇ ਕੋਲੇ ਕੰਨਿਆ ਸਕੂਲ ਦਾ ਸਬੂਤ ਵੀ ਹੈਗਾ ਵੀ ਉੱਥੇ ਜੋ ਇਹਨੇ ਕੀਤਾ ਸੀ ਉਹ ਤੇ ਸਪੈਸ਼ਲ ਲਿਖਿਆ ਹੋਇਆ ਵੀ ਇਹਨੂੰ ਜਬਰੀ ਰਿਟਾਇਰ ਕੀਤਾ ਜਾਵੇ ਜੀ। ਇਹ ਸੀਗੀ ਸੋਲਾਂ ਅਕਤੂਬਰ ਦੋ ਹਜ਼ਾਰ ਉੱਨੀ ਦੀ ਗੱਲ ਹੈ, ਇਹਨੇ ਉੱਥੋਂ ਮਾਫੀ ਮੰਗੀ ਸੀ ਕੰਨਿਆ ਸਕੂਲ ਦੇ ਵਿੱਚ।
ਕਿਹੜੀ ਜਗ੍ਹਾ ਜੀ? ਕੰਨਿਆ ਸਕੂਲ ਕਿਹੜੀ ਜਗ੍ਹਾ?
ਹਾਂਜੀ ਹਾਂਜੀ, ਇੱਥੇ ਮਲੇਰਕੋਟਲੇ ਤੇ ਇਹ ਕਹਿੰਦਾ ਮੈਂ ਉਹਦਾ ਹੀ ਮੈਨੂੰ ਵੇਰਵਾ ਦਿੰਦਾ ਸੀ, ਕਹਿੰਦਾ ਮੈਂ ਤਾਂ ਉੱਥੋਂ ਆ ਗਿਆ, ਤੂੰ ਮੇਰਾ ਕੀ ਕਰ ਲੇਂਗੀ, ਤੈਨੂੰ ਤਾਂ ਮੈਂ ਉਹੀ ਤੇਰੇ ਤਾਂ ਪੱਬ ਚਕਾ ਦੂੰ, ਤੇਰੀ ਤਾਂ ਭੈਣ ਫਲਾਨਾ ਧਮਕਾ ਜਾਣੀ, ਉਹ ਮੈਂ ਸ਼ਬਦ ਕਹਿ ਨਹੀਂ ਸਕਦੀ ਹੈਗੀ।
ਜੀ। ਹੂੰ। ਕੀ ਇਸ ਤੋਂ ਪਹਿਲਾਂ ਕੋਈ ਇਹਨਾਂ ਦੇ ਨਾਲ ਕੋਈ ਰਿਟਨ 'ਚ ਵੀ ਐਦਾਂ ਦੀ ਗੱਲਬਾਤ ਹੋਈ ਸੀ ਵੀ ਰਿਟਨ 'ਚ ਕੋਈ ਇਹਨਾਂ ਨੇ ਲਿਖ ਕੇ ਦਿੱਤਾ ਹੋਵੇ ਜਾਂ ਸਾਈਨ ਕਰਵਾਏ ਗਏ ਹੋਣ ਵੀ?
ਨਹੀਂ ਜੀ, ਕੁਛ ਨਹੀਂ ਮੈਨੂੰ ਇਹਨਾਂ ਨੇ ਕਿਹਾ ਪਹਿਲਾਂ, ਬਸ ਇਹ
ਕੰਨਿਆ ਮਹਾਂਵਿਦਿਆਲਾ।
ਕੰਨਿਆ ਸਕੂਲ ਤੋਂ ਬਾਅਦ ਕੋਈ ਰਿਟਨ?
ਨਹੀਂ ਜਾਣੀ ਕਿ ਮੈਂ ਤਾਂ ਇਹ ਕਹਿੰਦੀ ਵੀ ਉਹ ਤੋਂ ਦਰਿੰਦੇ ਤੋਂ ਮੇਰੀਆਂ ਬੱਚੀਆਂ ਨੂੰ, ਗਰੀਬ ਬੱਚੀਆਂ ਨੂੰ ਤੇ ਮੈਨੂੰ ਬਚਾਇਆ ਜਾਵੇ।
ਸ਼ਾਰਟ ਮਾਰ ਲੈ ਬਸ।
ਮੈਨੂੰ ਉਹ ਤੋਂ ਬਹੁਤ ਡਰ ਆ, ਤਾਂ ਕਿ ਮੈਂ ਹੋਸਟਲ ਦੀਆਂ ਬੱਚੀਆਂ ਨੂੰ ਉਹਨਾਂ ਨੂੰ ਸਹੀ ਸਿੱਖਿਆ ਦੇ ਸਕਾਂ ਤੇ ਸਹੀ ਸੰਭਾਲ ਸਕਾਂ। ਹੁਣ ਮੈਨੂੰ ਚੌਵੀ ਘੰਟੇ ਡਰ ਲੱਗਿਆ ਰਹਿੰਦਾ ਵੀ ਹੁਣ ਨਾ ਕਿਸੇ ਨੂੰ ਪੈਸੇ ਦੇ ਕੇ ਉਹ ਭੇਜ ਦੇਵੇ, ਹੁਣ ਨਾ ਭੇਜ ਦੇਵੇ, ਕਿਉਂਕਿ ਉਹਨੇ ਤੇਈ ਦਸੰਬਰ ਨੂੰ ਵੀ ਇਹ ਗੱਲ ਕਹੀ ਸੀ ਗਰਾਊਂਡ ਦੇ ਵਿੱਚ ਉੱਚੀ ਵੀ ਅੱਜ ਇਹ ਜਾਣ ਨਹੀਂ।
ਜਗਜੋਤ ਕੌਰ ਆ, ਮੈਂ ਪਲੱਸ ਟੂ ਵਿੱਚ ਪੜ੍ਹਦੀ ਹਾਂ।
ਭੋਗੀਵਾਲ ਹੋਸਟਲ ਵਿੱਚ। ਸਾਨੂੰ ਇਹ ਕਿਹਾ ਜਾਂਦਾ ਹੈ ਕਿ ਤੁਸੀਂ ਜੇ ਹੈ ਨਾ ਵਾਰਡਨ ਦੇ ਨਾਲ ਖੜ੍ਹ ਕੇ ਬੋਲੋਗੇ ਮੇਰੇ ਵਿਰੁੱਧ, ਤਾਂ ਤੁਹਾਨੂੰ ਮੈਂ ਤੁਹਾਡੇ ਨੰਬਰ ਕੱਟੂੰਗਾ, ਤੁਹਾਡੇ ਕਰੈਕਟਰ ਸਰਟੀਫਿਕੇਟ 'ਤੇ ਹੈ ਨਾ ਗਲਤ ਲਿਖੂੰਗਾ, ਤੁਹਾਨੂੰ ਕਿਤੇ ਐਡਮਿਸ਼ਨ ਨਹੀਂ ਦਿੱਤੀ ਜਾਊ ਜਾਊਗੀ। ਉਹ ਸਾਡੇ ਹੋਸਟਲ ਦੇ ਵਿੱਚ ਬਹੁਤ ਜ਼ਿਆਦਾ ਗੰਦ ਪਾਉਂਦੇ ਨੇ ਅਤੇ ਫਿਰ ਸਾਡੇ ਤੋਂ ਪੜ੍ਹਿਆ ਵੀ ਨਹੀਂ ਜਾਂਦਾ, ਸਾਡਾ ਸਾਰਾ ਧਿਆਨ ਉਹਨਾਂ ਵੱਲ ਹੀ ਜਾਂਦਾ ਹੈ।
ਕੌਣ ਗੰਦ ਪਾਉਂਦੇ ਨੇ?
ਪ੍ਰਿੰਸੀਪਲ ਸਰ ਜੀ ਉਹ ਆ ਕੇ ਸਾਨੂੰ ਬੋਲਦੇ, ਮੈਸ 'ਚ ਆ ਕੇ ਬੈਠਦੇ ਨੇ, ਫਿਰ ਉਹਨਾਂ ਨੂੰ ਕਹਿੰਦੇ ਨੇ ਹਾਂ ਤੁਹਾਡਾ ਜੀਅ ਲੱਗ ਗਿਆ ਆ ਜੀ, ਜੇ ਵੋ ਬਹੁਤ ਕੁਛ ਬੋਲਦੇ ਨੇ। ਫਿਰ ਅਸੀਂ ਖਾਣਾ ਖਾਂਦੇ ਹੁੰਦੇ ਹਾਂ, ਅਸੀਂ ਉਹ ਖਾਣਾ ਚੱਕ ਕੇ ਪਲੇਟ ਬਾਹਰ ਆ ਜਾਂਦੇ ਹਾਂ।
ਜਿਹੜੀ ਬੋਲਣ ਯੋਗ ਗੱਲ ਹੋਵੇ, ਥੋੜੀ ਬਹੁਤ ਅ, ਗੱਲ ਦੱਸ ਸਕਦੇ ਹੋ ਵੀ ਕੀ ਕਹਿੰਦੇ ਨੇ?
ਉਹ ਉਹਨਾਂ ਕੋਲ ਬੈਠੇ ਹੁੰਦੇ ਆ ਨਾ, ਕੁਰਸੀ ਨਾਲ ਕੁਰਸੀ ਜੋੜ ਕੇ, ਫਿਰ ਗੱਲਾਂ ਬਾਤਾਂ ਮਾਰਦੇ ਨੇ, ਕਹਿੰਦੇ ਨੇ ਹਾਂ ਤੁਹਾਡਾ ਜੀਅ ਲੱਗ ਗਿਆ ਆ, ਤੁਹਾਨੂੰ ਸਰ ਤੁਹਾਡਾ ਨਾ ਕੋਈ ਪ੍ਰੋਬਲਮ ਤਾਂ ਨਹੀਂ ਆਉਂਦੀ ਹੈ ਕਿ ਸਾਨੂੰ ਇਹ ਵੀ ਕਿਹਾ ਗਿਆ ਕਿ ਤੁਸੀਂ ਕੋਈ ਵੀ ਗੱਲ ਨਹੀਂ ਦੱਸਣੀ ਹੈਗੀ ਵਾਰਡਨ।
ਹੁਣ ਤੁਸੀਂ ਕੀ ਚਾਹੁੰਦੇ?
ਜਸਪ੍ਰੀਤ ਹੈ ਜੀ।
ਕਿਹੜੇ ਸਕੂਲ 'ਚ ਪੜ੍ਹਦੇ ਆ?
ਜੀ, ਭੋਗੀਵਾਲ ਸਕੂਲ ਦੇ ਵਿੱਚ ਜੀ, ਕਸਤੂਰਬਾ ਗਾਂਧੀ ਹੋਸਟਲ ਦੇ ਵਿੱਚ ਪੜ੍ਹਦੀ ਹਾਂ।
ਅੱਛਾ, ਪ੍ਰਿੰਸੀਪਲ ਸਾਹਿਬ ਕੀ ਕਹਿੰਦੇ ਤੁਹਾਨੂੰ?
ਜੀ ਜੀ ਦਾਰੂ ਪੀ ਕੇ ਜੀ ਆ ਜਾਂਦੇ ਨੇ ਜੀ, ਸਾਡੇ ਵਾਰਡਨ ਮੈਮ ਨੂੰ ਵੀ ਬਹੁਤ ਬੋਲਦੇ ਨੇ ਜੀ। ਜੀ ਅਤੇ ਜੀ ਸਾਡੇ ਇੱਕ ਆਂਟੀ ਆਏ ਹੋਏ ਨੇ ਉੱਧਰ ਹੋਸਟਲ ਦੇ ਵਿੱਚ ਜੀ, ਉਹ ਸਾਡੇ ਹੋਸਟਲ ਦੇ ਵਿੱਚ ਹੀ ਰਹਿੰਦੇ ਨੇ ਜੀ, ਸਾਨੂੰ ਬਹੁਤ ਗੰਦੀਆਂ ਗਾਲਾਂ ਕੱਢਦੇ ਨੇ ਜੀ।
ਹੂੰ।
ਅੱਜ ਫਿਰ ਤੁਸੀਂ ਡੀਸੀ ਆਫਿਸ ਦੇ ਵਿੱਚ ਆਏ ਹੋ ਨਾਲ, ਕੀ ਕੀ ਮੰਗ ਕਰਦੇ ਹੋ ਤੁਸੀਂ?
ਹਾਂਜੀ। ਜੀ, ਅਸੀਂ ਆਹੀ ਮੰਗ ਕਰਦੇ ਕਿ ਉਹਨਾਂ ਨੂੰ ਹਟਾਇਆ ਜਾਵੇ ਸਾਡੇ ਹੋਸਟਲ ਦੇ ਵਿੱਚੋਂ। ਅਸੀਂ ਪੜ੍ਹਨਾ ਚਾਹੁੰਦੇ ਹਾਂ ਜੀ, ਸਾਨੂੰ ਵਧੀਆ ਮਾਹੌਲ ਚਾਹੀਦਾ ਪੜ੍ਹਨ ਲਈ।
Very good.
ਮੈਂ ਤੁਹਾਡਾ ਹਾਂ, ਤੁਸੀਂ ਕਿਹੜੇ ਸਕੂਲ 'ਚ ਪੜ੍ਹਦੇ ਹੋ?
ਅੰਜਲੀ। ਸਰ, ਅਸੀਂ ਭੋਗੇ ਵਾਲੇ ਹੋਸਟਲ
ਕੀ ਗੱਲਬਾਤ ਹੋਈ ਆ ਪੁੱਤ, ਜਿਹੜੀ ਗੱਲਬਾਤ ਦੱਸ ਰਹੇ ਆ?
ਵਿੱਚ ਜੋ ਸਾਡੇ ਮੰਮਾ ਨੇ ਦੱਸਿਆ ਵੀ ਸਾਡਾ ਪ੍ਰਿੰਸੀਪਲ ਸਹੀ ਨਹੀਂ ਹੈਗੇ, ਵੀ ਅਸੀਂ ਵੀ ਇਹੀ ਕਹਿਣਾ ਚਾਹੁੰਦੇ ਹਾਂ, ਉਹ ਦਾਰੂ ਪੀ ਕੇ ਸਾਡੇ ਹੋਸਟਲ 'ਚ ਰਹਿੰਦੇ ਆ, ਸਾਨੂੰ ਧਮਕੀਆਂ ਦਿੰਦੇ ਹੈਗੇ, ਸਾਡੇ ਵਾਰਡਨ ਨੂੰ ਨਹੀਂ ਸਹੀ ਸਮਝਦੇ ਹੈਗੇ, ਇਹਨਾਂ ਨੂੰ ਕਹਿੰਦੇ ਵੀ ਡੱਕਰ ਦੇਣਾ, ਸਾਡੀ ਵਾਰਡਨ ਦੀ ਕੋਈ ਗਲਤੀ ਨਹੀਂ ਹੈਗੀ। ਇੱਕੋ ਸਾਡੇ ਹੋਸਟਲ 'ਚ ਆਂਟੀ ਆਈ ਹੈਗੀ, ਛੇ ਸੱਤ ਮਹੀਨੇ ਹੋ ਗਏ ਜਦੋਂ ਦੇ ਉਹ ਆਏ, ਸਾਡੇ ਹੋਸਟਲ ਦਾ ਮਾਹੌਲ ਬਹੁਤ ਬੇਕਾਰ ਹੋ ਗਿਆ।
ਗੰਦੀ ਗਾਲਾਂ ਕੱਢ।
ਗੰਦੀਆਂ, ਇੰਨੀਆਂ ਗੰਦੀਆਂ ਗਾਲਾਂ ਕੱਢਦੇ, ਅਸੀਂ ਦੱਸਣ ਯੋਗ ਵੀ ਨਹੀਂ ਹੈਗੇ, ਇੰਨੀਆਂ ਗੰਦੀਆਂ ਗਾਲਾਂ ਕੱਢਦੇ ਵੀ ਉਹਨਾਂ ਨੂੰ ਬਾਹਰ ਕੱਢਿਆ ਜਾਂਦਾ।
ਤੁਹਾਨੂੰ ਬੱਚਿਆਂ ਨੂੰ ਵੀ ਗਾਲਾਂ ਕੱਢਦੇ ਆ?
ਹਾਂਜੀ, ਬੱਚਿਆਂ ਨੂੰ ਵੀ ਕੱਢਦੇ ਤੇ ਵਿੱਚ ਵਾਰਡਨ ਨੂੰ ਵੀ ਲੈ ਆਉਂਦੇ, ਉਹਨਾਂ ਦੀ ਕੋਈ ਗਲਤੀ ਵੀ ਨਹੀਂ ਹੈਗੀ। ਹਾਂਜੀ।
ਠੀਕ।
ਸਤਿ ਸ਼੍ਰੀ ਅਕਾਲ ਸਰ, ਮੈਂ ਪ੍ਰਿਆ ਜੀ, ਹੈੱਡ ਕੁੱਕ ਆ ਜੀ ਹੋਸਟਲ 'ਚ, ਕਸਤੂਰਬਾ ਗਾਂਧੀ ਬਾਲਿਕਾ ਵਿਦਿਆਲਿਆ ਭੋਗੀਵਾਲ।
ਜੀ। ਜੀ।
ਸਰ, ਜਦੋਂ ਦੇ ਸਾਰਾ ਇਹਨੇ ਦੋ ਸਾਲ ਹੋ ਗਏ ਸਾਨੂੰ, ਸਾਡੇ ਤੋਂ ਨਾ ਲੇਬਰ ਦਾ ਕੰਮ ਕਰਵਾ ਰਹੇ ਨੇ। ਇੱਟਾਂ ਚੱਕੋ, ਰੋੜੀ ਕੁੱਟੋ, ਰੇਤਾ ਭਰੋ, ਟਰਾਲੀਆਂ ਭਰਵਾਉਂਦੇ ਨੇ ਸਾਡੇ ਤੋਂ ਦੋ ਦੋ ਤਿੰਨ ਤਿੰਨ ਦਿਨ।
ਜੀ।
ਜਦੋਂ ਅਸੀਂ ਵਿਰੋਧ ਕਰਿਆ ਤਾਂ ਸਾਨੂੰ ਕਹਿੰਦੇ ਨੇ ਹਟ ਜਾਓ, ਰਿਜ਼ਾਈਨ ਦੇ ਦਿਓ। ਮੈਂ ਹੱਥ ਵੀ ਜੋੜੇ, ਮੈਂ ਕਿਹਾ ਸਰ, ਸਾਡੇ ਤੋਂ ਲੇਬਰ ਦਾ ਕੰਮ ਨਹੀਂ ਹੁੰਦਾ ਵੀ ਇੱਕ ਦੋ ਸੌ ਬੱਚੇ ਦਾ ਖਾਣਾ ਬਣਾ ਕੇ ਅਸੀਂ ਲੇਬਰ ਦਾ ਕੰਮ ਕਿਵੇਂ ਕਰੀਏ?
ਹੂੰ।
ਤਿੰਨੋਂ ਟਾਈਮ ਖਾਣਾ ਬਣਾਉਣਾ ਹੈ। ਸਵੇਰ ਦੇ ਅਸੀਂ ਸਾਢੇ ਛੇ ਵਜੇ ਆਉਂਦੇ, ਰਾਤ ਨੂੰ ਸਾਢੇ ਅੱਠ ਹੋ ਜਾਂਦੇ ਨੇ ਸਾਨੂੰ।
ਕੀ ਇਸ ਤੋਂ ਪਹਿਲਾਂ ਤੁਸੀਂ ਮੇਰੇ ਕੰਪਲੇਂਟ ਕੀਤੀ ਹੈ ਕਿਸੇ ਨੂੰ?
ਸਰ, ਪਹਿਲਾਂ ਜਦੋਂ ਸੀਗੇ ਸਰ, ਪਹਿਲੇ ਮੇਜਰ ਇੰਦਰ ਸਰ ਸੀ, ਉਦੋਂ ਸਰ ਕੋ ਸਾਨੂੰ ਕੋਈ ਪ੍ਰੋਬਲਮ ਨਹੀਂ ਸੀਗੀ।
ਜੀ।
ਜਦੋਂ ਦੇ ਇਹ ਸਰ ਆਏ ਨੇ ਸਰ, ਦਸ ਕੁ ਦਿਨ ਸਾਡੇ ਨਾਲ ਸਹੀ ਇਹ ਬੋਲੇ ਚਾਲੇ ਨੇ, ਉਸ ਤੋਂ ਬਾਅਦ ਪਤਾ ਨਹੀਂ ਇਹਨਾਂ ਨੇ ਕੀ ਹੋ ਗਿਆ ਸਾਡੇ ਨਾਲ। ਬਹੁਤ ਇਹਨਾਂ ਨੇ ਜਿਵੇਂ ਬੈਰ ਨਹੀਂ ਹੁੰਦਾ ਵੀ ਆਪਣਾ ਦੁਸ਼ਮਣ ਨੇ, ਉਹ ਕੱਢਿਆ ਸਾਡੇ ਨਾਲ।
ਜੀ।
ਅਸੀਂ ਜੇ ਕਹਿੰਦੇ ਸੀ ਕੁਛ ਤਾਂ ਸਾਡੇ ਵਿਰੋਧ ਵਿੱਚ ਸਾਨੂੰ ਐ ਕਹਿੰਦੇ ਸੀ ਵੀ ਹਟ ਜਾਓ। ਅਸੀਂ ਸ- ਪਿੰਡ ਦੀ ਪੰਚਾਇਤ ਨੂੰ ਸਰ ਸਭ ਦੇ ਘਰੇ ਗਏ ਆ, ਸਰਪੰਚ ਦੇ ਘਰੇ ਗਏ ਆ, ਸਾਬਕਾ ਸਰਪੰਚ ਦੇ ਘਰੇ ਗਏ ਆ, ਕਿਸੇ ਨੇ ਨਹੀਂ ਸੁਣੀ। ਕਹਿੰਦੇ ਫੇਰ ਕੀ ਹੋ ਗਿਆ, ਸਕੂਲ ਦਾ ਹੀ ਕੰਮ ਹੈ, ਕਰੋ।
ਸਰਪੰਚ ਦਾ ਕੀ ਨਾਮ ਸੀ ਜਿਹਦੇ ਘਰੇ ਗਏ ਸੀ?
ਰਾਜਵਿੰਦਰ ਸਿੰਘ।
ਇਹਨਾਂ ਦੇ ਜੀ ਆਹ ਹੱਥ ਕਰ ਜਾਂਦੇ ਸੀ, ਆਟਾ ਨਹੀਂ ਸੀ ਗੁੰਨਿਆ।
ਜਿੰਦਰ ਕੌਰ ਆ ਜੀ, ਮੈਂ ਕਲੌਣ ਦੀ ਰਹਿਣ ਵਾਲੀ ਹਾਂ। ਪ੍ਰਿੰਸੀਪਲ ਕਹਿੰਦਾ ਜੇ ਇਹਦੀ ਮੰਮੀ ਸੋਹਣੀ ਹੋਊ, ਉਹਨੂੰ ਨੰਬਰ ਵੱਧ ਦੂੰਗਾ, ਨਹੀਂ ਮੈਂ ਪ੍ਰਿੰਸੀਪਲ ਕਹਿੰਦਾ ਮੈਂ ਨੌ ਕੱਟ ਦੂੰਗਾ।
ਤੁਹਾਡਾ ਬੱਚਾ ਉੱਥੇ ਸਕੂਲ ਦੇ ਵਿੱਚ
ਬੇਟੀ ਪੜ੍ਹਦੀ ਹੈ ਜੀ।
ਕਿਹੜੀ ਕਲਾਸ 'ਚ ਪੜ੍ਹਦੀ ਹੈ?
ਨੌਵੀਂ ਕਲਾਸ 'ਚ ਪੜ੍ਹਦੀ ਹੈ ਸਰ ਜੀ। ਜਿਹਦੀ ਮੰਮੀ ਸੋਹਣੀ ਉਹ ਕਹਿੰਦੇ ਉਹਨੂੰ ਨੰਬਰ ਦੂੰਗਾ, ਹੋਰ ਕਿਸੇ ਨੂੰ ਮੈਂ ਨੰਬਰ ਨਹੀਂ ਦੇਣਾ। ਉਹ ਗਲਤ ਉਹ ਕਰ ਰਿਹਾ।
ਅੱਜ ਮੰਗ ਪੱਤਰ ਜਿਹੜਾ ਦੇ ਰਹੇ ਹੋ?
ਕੀ ਕਰਦੇ
ਤਾਂ ਇਹੀ ਹੈ ਜੀ, ਉਹ ਪ੍ਰਿੰਸੀਪਲ ਉੱਥੋਂ ਹਟਾਇਆ ਜਾਵੇ, ਉੱਥੇ ਕੋਈ ਹੋਰ।